ਭਾਰਤ ਸਰਕਾਰ ਨੇ ਯੂਨੀਫਾਈਡ ਪੈਨਸ਼ਨ ਸਕੀਮ ਆਪਟ ਕਰਨ ਦੀ ਮਿਤੀ 3 ਮਹੀਨੇ ਵਧਾ ਦਿੱਤੀ ਹੈ। ਹੁਣ ਇਹ ਮਿਤੀ 30 ਜੂਨ ਤੋਂ ਵਧਾ ਕੇ 30 ਸਤੰਬਰ ਕਰ ਦਿੱਤੀ ਹੈ ਔਰ ਕੇਂਦਰ ਸਰਕਾਰ ਦੇ ਮੁਲਾਜ਼ਮ ਹੁਣ 30 ਸਤੰਬਰ ਤੱਕ UPS opt ਕਰਨ ਬਾਰੇ ਆਪਣੀ ਰਾਏ ਦੇ ਸਕਦੇ ਨੇ। ਇਹ ਆਪਸ਼ਨ ਜਿਹੜੀ 30 ਸਤੰਬਰ ਤੱਕ ਵਧਾਉਣ ਨਾਲ ਮੁਲਾਜ਼ਮਾਂ ਵਿੱਚ ਕੀ ਇਹ ਰੁਝਾਨ ਬਣੇਗਾ ਆਪਟ ਕਰਨ ਦਾ UPS ਨੂੰ, ਇਹ ਬਹੁਤ ਵੱਡਾ ਸਵਾਲ ਹੈ। ਦਰਅਸਲ ਭਾਰਤ ਸਰਕਾਰ ਨੇ UPS scheme ਦੀ ਨੋਟੀਫਿਕੇਸ਼ਨ 24 ਜਨਵਰੀ 2025 ਨੂੰ ਜਾਰੀ ਕੀਤੀ ਸੀ ਤੇ ਇਸ ਤੋਂ ਬਾਅਦ Pension Fund Regulatory and Development Authority ਵੱਲੋਂ PFRDA ਜਿਹੜਾ ਆ, ਉਹਨੇ 19 ਮਾਰਚ 2025 ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਲਾਗੂ ਕਰਨ ਦੀ ਪ੍ਰਕਿਰਿਆ ਚਲਾਈ ਸੀ। ਕੇਂਦਰ ਸਰਕਾਰ ਦੇ ਵਿੱਤ ਵਿਭਾਗ ਅਨੁਸਾਰ ਸਟੇਕ ਹੋਲਡਰਾਂ ਦੀ ਬੇਨਤੀ ਤੇ ਇਹ ਮਿਤੀ ਵਧਾਈ ਹੈ, ਜਿਹਦੇ ਕਰਕੇ ਹੁਣ 30 ਸਤੰਬਰ ਤੱਕ ਕੇਂਦਰ ਸਰਕਾਰ ਦੇ ਮੁਲਾਜ਼ਮ UPS opt ਕਰਨ ਬਾਰੇ ਆਪਣੀ ਲਿਖਤ ਰਾਏ ਦੇ ਸਕਣਗੇ। ਦੂਸਰੇ ਪਾਸੇ ਮੁਲਾਜ਼ਮਾਂ ਦੇ ਕੌਮੀ ਲੀਡਰ ਜਿਹੜੇ OPS ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਨੇ, ਡਾਕਟਰ ਮਨਜੀਤ ਸਿੰਘ ਪਟੇਲ, ਉਹਨਾਂ ਨੇ ਕਿਹਾ ਵੀ ਭਾਰਤ ਸਰਕਾਰ ਜਿੰਨੀ ਮਰਜ਼ੀ ਆਪਟ ਕਰਨ ਦੀਆਂ ਡੇਟਾਂ ਵਧਾ ਲੇ, ਪਰ ਕੇਂਦਰ ਸਰਕਾਰ ਦੇ ਮੁਲਾਜ਼ਮ UPS adopt ਨਹੀਂ ਕਰਨਗੇ। ਔਰ ਨਾਲ ਹੀ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਸਰਕਾਰ ਵਲੰਟੀਅਰ ਰਿਟਾਇਰਮੈਂਟ ਦੀ ਮਿਤੀ ਤੋਂ ਪੈਨਸ਼ਨ ਦੇਣ ਦਾ ਫੈਸਲਾ ਨਹੀਂ ਕਰਦੀ, ਉਦੋਂ ਤੱਕ ਮੁਲਾਜ਼ਮ ਇਸ ਨੂੰ ਆਪਟ ਨਹੀਂ ਕਰਨਗੇ। ਜਿੱਥੇ ਭਾਰਤ ਸਰਕਾਰ ਵਾਰ-ਵਾਰ ਆਪਟ ਕਰਨ ਦੀ ਮਿਤੀ ਵਧਾ ਕੇ ਮੁਲਾਜ਼ਮਾਂ ਨੂੰ ਇਸ UPS scheme ਵੱਲ ਖਿੱਚਣ ਦਾ ਯਤਨ ਕਰ ਰਹੀ ਹੈ, ਉੱਥੇ ਦੂਸਰੇ ਪਾਸੇ ਜੋ ਜਾਣਕਾਰੀ ਮਿਲੀ ਹੈ, ਪੰਜਾਬ ਸਰਕਾਰ ਵੀ ਹੁਣ OPS ਦੀ ਥਾਂ ਤੇ UPS, unified pension scheme ਦੇ ਮੁੱਦੇ ਉੱਪਰ ਚਰਚਾ ਕਰ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਅਫਸਰ ਜਿਹੜੇ ਨੇ, ਖਾਸ ਕਰਕੇ ਵਿੱਤ ਵਿਭਾਗ ਨਾਲ ਸੰਬੰਧਿਤ ਅਫਸਰ ਜਿਹੜੇ ਨੇ, ਉਹ UPS scheme ਦੀ ਜਿਹੜੀ ਹੈ ਉਹਦੀ ਘੋਖ ਕਰ ਰਹੇ ਨੇ, ਉਹਨੂੰ ਪੜ੍ਹ ਰਹੇ ਨੇ, ਉਹਦੀ ਸਟੱਡੀ ਕਰ ਰਹੇ ਨੇ, ਜਿਹਦੇ ਤੋਂ ਇਦਾਂ ਦੇ ਸੰਕੇਤ ਮਿਲਦੇ ਨੇ ਵੀ ਸ਼ਾਇਦ ਪੰਜਾਬ ਸਰਕਾਰ ਵੀ OPS ਦੀ ਥਾਂ ਤੇ UPS ਲਾਗੂ ਕਰਨ ਤੇ ਕਿਸੇ ਨਾ ਕਿਸੇ ਢੰਗ ਨਾਲ ਕੋਈ ਕਦਮ ਚੁੱਕ ਸਕਦੀ ਹੈ। ਵੈਸੇ ਪੰਜਾਬ ਸਰਕਾਰ ਨੇ ਸਾਲ 2022 ਵਿੱਚ ਹੀ ਸਰਕਾਰ ਵਿੱਚ ਆਉਂਦਿਆਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸਪਸ਼ਟ ਕਰ ਦਿੱਤਾ ਸੀ ਵੀ ਪੰਜਾਬ ਦੇ ਮੁਲਾਜ਼ਮ ਜਿਹੜੇ NPS ਅਧੀਨ ਕੰਮ ਕਰਦੇ ਨੇ, ਉਹਨਾਂ ਨੂੰ OPS ਦਿੱਤੀ ਜਾਵੇਗੀ। ਪਰ ਇਹਨਾਂ ਨਵੇਂ ਹਾਲਾਤਾਂ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ OPS ਮਿਲੇਗੀ ਜਾਂ UPS ਮਿਲੇਗੀ, ਇੱਕ ਬਹੁਤ ਵੱਡਾ ਸਵਾਲ ਖੜਾ ਆ।